ਦਮਦਮਾ ਸਾਹਿਬ ਦੀ ਧਰਤੀ ਤੇ ਬੈਠਾ ਬਾਬਾ, ਪਚੱਤਰ ਸਾਲ ਦੀ ਉਮਰ ਏ। ਸਿੱਖ ਜਾ ਕੇ ਕਹਿੰਦਾ, ਬਾਬਾ ਚੌਂਕੜਾ ਮਾਰ ਕੇ ਬੈਠਾ, ਵੇਖ ਤੇਰੇ ਪਿਓ ਦੇ ਘਰ ਨੂੰ ਕੀ ਕੀਤਾ ਜ਼ਾਲਮਾਂ ਨੇ। ਗੁਰੂ ਰਾਮਦਾਸ ਦੇ ਘਰ ਨੂੰ ਉਹਨਾਂ ਨੇ ਸਰੋਵਰ ਨੂੰ ਮਿੱਟੀ ਨਾਲ ਪੂਰ ਦਿੱਤਾ, ਬਹੁਤ ਬੇਅਦਬੀ ਕੀਤੀ ਏ। ਪਚੱਤਰ ਸਾਲ ਦਾ ਬੁੱਢਾ ਬਜ਼ੁਰਗ ਜਰਨੈਲ ਬਾਬਾ ਦੀਪ ਸਿੰਘ ਜੀ ਮਹਾਰਾਜ ਕਹਿੰਦੇ ਮਾਲਾ ਰੱਖੀ ਥੱਲੇ, ਕਲਮ ਰੱਖੀ ਥੱਲੇ, ਕਮਰ ਕੱਸਾ ਕੀਤਾ, ਅਠਾਰਾਂ ਸੇਰ ਦਾ ਖੰਡਾ ਫੜ ਕੇ ਡੋਲੇ ਫਰਕਦੇ ਨੇ। ਪਚੱਤਰ ਸਾਲ ਦੀ ਉਮਰ ਏ, ਕਈ ਇਤਿਹਾਸਕਾਰ ਅੱਸੀ ਸਾਲ ਵੀ ਲਿਖਦੇ ਨੇ। ਕਹਿੰਦੇ ਜਦੋਂ ਇਹ ਬਚਨ ਸੁਣਿਆ ਨਾ ਵੀ ਗੁਰੂ ਰਾਮਦਾਸ ਮਹਾਰਾਜ ਦੇ ਘਰ 'ਚ ਇਦਾਂ ਜ਼ਾਲਮਾਂ ਨੇ ਕੀਤਾ, ਉੱਥੇ ਫਿਰ ਬਾਬਾ ਦੀਪ ਸਿੰਘ ਨੇ ਹੱਥ ਵਿੱਚ ਖੰਡਾ ਫੜ ਕੇ ਅਰਦਾਸ ਕੀਤੀ ਸੀ, ਗੁਰੂ ਰਾਮਦਾਸ ਮੈਨੂੰ ਮੌਤ ਨਾ ਆਵੇ, ਮੈਂ ਮਰਾਂਗਾ ਨਹੀਂ। ਕਹਿੰਦੇ ਮੈਂ ਨਹੀਂ ਮਰਾਂਗਾ। ਇਹ ਅਰਦਾਸ ਸੀ ਬਾਬਾ ਦੀਪ ਸਿੰਘ ਦੀ। ਰੱਬ ਦੀ ਰਜ਼ਾ 'ਚ ਰੱਬ ਦੇ ਬੰਦੇ ਲੱਤ ਨਹੀਂ ਮਾਰਦੇ, ਪਰ ਅਰਦਾਸ ਕੀਤੀ, ਮੈਂ ਮਰਾਂਗਾ ਨਹੀਂ, ਗੁਰੂ ਰਾਮਦਾਸ ਤੇਰਾ ਸਿੱਖ ਹਾਂ, ਮੈਂ ਜਿੰਨਾ ਚਿਰ ਤੇਰੇ ਦਰ ਘਰ ਦਾ ਬਦਲਾ ਨਹੀਂ ਲੈ ਲੈ ਲੈਂਦਾ ਮੈਂ ਨਹੀਂ ਮਰਾਂਗਾ। ਕਹਿੰਦੇ ਜੋ ਮਰਜ਼ੀ ਹੋ ਜਾਏ। ਤੇ ਪੰਜ ਸਿੰਘ ਲੈ ਕੇ ਬਾਬਾ ਤੁਰਿਆ ਸੀ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ। ਤੇ ਸੰਗਤ ਜੀ ਤਰਨ ਤਾਰਨ ਸਾਹਿਬ ਆਂਦਿਆਂ ਤੀਹ ਹਜ਼ਾਰ ਸਿੰਘ ਇਕੱਠਾ ਹੋ ਗਿਆ ਸੀਗਾ। ਤੇ ਬਾਬੇ ਨੇ ਲਾਈਨ ਖਿੱਚੀ ਸੀ, ਲਕੀਰ ਖਿੱਚੀ ਸੀ, ਕਹਿੰਦੇ ਜਿਹੜਾ ਲਕੀਰ ਤੋਂ ਪਾਰ ਹੋ ਜਾਏਗਾ ਮਰ ਜੀਵੜਾ ਸਿੱਖ, ਉਹ ਤੁਰਿਓ ਮੇਰੇ ਨਾਲ, ਉੱਤੇ ਸੀਸ ਦੇਣੇ ਪੈਣੇ ਨੇ। ਤੇ ਕਹਿੰਦੇ ਇੱਕ ਸਿੰਘ ਵੀ ਐਸਾ ਨਹੀਂ ਸੀ ਜਿਹਨੇ ਬਾਬਾ ਦੀਪ ਸਿੰਘ ਨੂੰ ਜਵਾਬ ਦਿੱਤਾ ਹੋਵੇ। ਬੁੱਢੇ ਵੀ ਸਨ ਤੇ ਜਵਾਨ ਵੀ ਸਨ। ਇਤਿਹਾਸਕਾਰ ਕਹਿੰਦਾ ਬਜ਼ੁਰਗ ਸਰੀਰ ਬਾਬਾ ਦੀਪ ਸਿੰਘ ਦਾ, ਪਚੱਤਰ ਸਾਲ ਦੀ ਉਮਰ ਹੈ, ਪਰ ਚਿਹਰੇ ਤੇ ਨੂਰ ਏਡਾ, ਦਗ ਦਗ ਕਰਦਾ ਚਿਹਰਾ, ਹੱਥ ਵਿੱਚ ਫੜਿਆ ਖੰਡਾ। ਬਾਬਾ ਦੀਪ ਸਿੰਘ ਜੀ ਮਹਾਰਾਜ ਤੁਰੇ ਜਾਂਦੇ ਨੇ ਗੋਲਵਾੜ ਦੇ ਮੈਦਾਨ ਵਿੱਚ। ਜਮਾਲ ਖਾਨ ਨੇ ਲਲਕਾਰ ਮਾਰ ਕੇ ਕਿਹਾ ਸੀ, ਬਾਬਾ ਕਿਉਂ ਮਾਵਾਂ ਦੇ ਪੁੱਤ ਮਰਵਾਨਾ ਫਿਰਨਾ, ਜੇ ਤੇਰੇ 'ਚ ਦਮ ਹੈ ਤੇ ਮੇਰਾ ਮੁਕਾਬਲਾ ਕਰ। ਤੇ ਧੰਨ ਬਾਬਾ ਦੀਪ ਸਿੰਘ ਨੇ ਕਿਹਾ, ਕਮਾਲ ਕਰਤੀ ਜਮਾਲ ਖਾਨ। ਬੱਤੀ ਸਾਲ ਉਮਰ ਸੀ, ਤੀਹ ਬੱਤੀ ਸਾਲ। ਉਹ ਜਵਾਨ ਸੀ, ਬੜਾ ਤਕੜਾ ਜਰਨੈਲ ਸੀ, ਜਿਹਨੇ ਬਾਬਾ ਦੀਪ ਸਿੰਘ ਨਾਲ ਮੱਥਾ ਲਾਇਆ। ਸੰਗਤ ਜੀ, ਆਮ ਥੋੜਾ ਸੀ ਕੋਈ, ਬਹੁਤ ਤਕੜਾ ਜਰਨੈਲ ਸੀ। ਪਰ ਉਮਰ ਦਾ ਤਕਾਜ਼ਾ ਵੇਖੀਏ, ਉਮਰ ਦਾ ਬੜਾ ਫਰਕ ਹੈ ਸੰਗਤ ਜੀ, ਜਵਾਨੀ ਤੇ ਬੁਢੇਪਾ। ਬਾਬਾ ਦੀਪ ਸਿੰਘ ਨੇ ਕਿਹਾ, ਅੱਜ ਚਾਅ ਚੜ੍ਹ ਗਿਆ ਜਮਾਲ ਖਾਨ, ਹਾਨ ਨੂੰ ਹਾਨ ਟੱਕਰਿਆ। ਕਿਸੇ ਨੇ ਕਿਹਾ, ਬਾਬਾ ਕਾਹਦਾ ਹਾਨ ਏ, ਇੱਧਰ ਬਜ਼ੁਰਗ ਸਰੀਰ ਏ, ਉਧਰ ਜਵਾਨੀ ਏ। ਮਹਾਰਾਜ ਕਹਿੰਦੇ ਉਹ ਗੁਰੂ ਦਾ ਖਾਲਸਾ ਜਵਾਨ ਹੁੰਦਾ ਹੈ। ਬਾਬਾ ਦੀਪ ਸਿੰਘ ਨੇ ਆਖਿਆ ਸੀ, ਸਿੰਘੋ ਵਿੱਚ ਨਾ ਆਇਓ, ਮੇਰੀ ਤੇ ਜਮਾਲ ਖਾਨ ਦੀ ਲੜਾਈ ਏ, ਦੋਨਾਂ ਨੂੰ ਲੜਨ ਦੋ। ਕਹਿੰਦੇ ਵਿੱਚ ਨਾ ਆਇਓ। ਕਹਿੰਦੇ ਕਾਫੀ ਸਮਾਂ ਜੂਝੇ, ਤਲਵਾਰਾਂ ਚੱਲੀਆਂ, ਖੰਡਾ ਚੱਲਿਆ, ਪਰ ਕਹਿੰਦੇ ਇੱਕ ਸਾਂਝਾ ਵਾਰ ਹੋਇਆ। ਇਤਿਹਾਸਕਾਰ ਕਹਿੰਦਾ ਹੈ, ਇੱਕ ਪਾਸੇ ਜਮਾਲ ਖਾਨ ਦਾ ਸਿਰ ਡਿੱਗਿਆ, ਧੜ ਨਾਲੋਂ ਅਲੱਗ ਹੋ ਗਿਆ, ਇੱਕ ਪਾਸੇ ਬਾਬਾ ਦੀਪ ਸਿੰਘ ਜੀ ਦਾ ਅਲੱਗ ਹੋ ਗਿਆ। ਕਹਿੰਦੇ ਫਰਕ ਇੰਨਾ ਹੈ, ਉਹਦਾ ਸੀਸ ਧਰਤੀ ਤੇ ਡਿੱਗਿਆ ਡਿੱਗਿਆ ਰਹਿ ਗਿਆ, ਪਰ ਗੁਰੂ ਰਾਮਦਾਸ ਦੇ ਪਿਆਰੇ ਬਾਬਾ ਦੀਪ ਸਿੰਘ ਨੇ ਕਿਹਾ ਸੀ ਨਾ, ਮੈਂ ਮਰਨਾ ਨਹੀਂ, ਮੈਂ ਮਰਨਾ ਨਹੀਂ, ਜਿੰਨਾ ਚਿਰ ਗੁਰੂ ਰਾਮਦਾਸ ਤੇਰੇ ਦਰ ਘਰ ਦਾ ਬਦਲਾ ਨਾ ਲਵਾਂ। ਤੇ ਕਹਿੰਦੇ ਫੇਰ ਆਪਣਾ ਸੀਸ ਤਲੀ ਤੇ ਰੱਖ ਕੇ ਬਾਬਾ ਦੀਪ ਸਿੰਘ ਫੇਰ ਤੁਰ ਪਏ ਨੇ। ਕਹਿੰਦੇ ਫਿਰ ਦੁਸ਼ਮਣ ਪਤਾ ਕੀ ਕਹਿੰਦਾ ਸੀ, ਕਿਉਂ ਭੱਜੇ? ਉਹ ਕਹਿੰਦੇ ਅਸੀਂ ਤੇ ਮਾਰ ਸਕਦੇ ਆ ਨਾ, ਇਹ ਮਰੇ ਵੀ ਲੜੀ ਜਾਂਦੇ ਨੇ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਪਿੱਛੇ ਜਦੋਂ ਕਹਿੰਦੇ ਇੱਕ ਕਾਨਫਰੰਸ ਵਿੱਚ ਗੱਲ ਕਹੀ ਗਈ ਸੀ ਨਾ ਵੀ ਇੱਕ ਨੰਬਰ ਤੇ ਕੌਮ ਹੈ ਮਰਹੱਟੇ, ਇੱਕ ਨੰਬਰ ਤੇ। ਇਹ ਮਰਨੋਂ ਮਰ ਜਾਂਦੇ ਨੇ, ਮੈਦਾਨ ਨਹੀਂ ਛੱਡਦੇ ਮਰਹੱਟੇ। ਤੇ ਕਹਿੰਦੇ ਕਿਸੇ ਕਮਾਈ ਵਾਲੇ ਨਿਹੰਗ ਸਿੰਘ ਨੇ ਕਿਹਾ ਸੀਗਾ, ਕਹਿੰਦੇ ਮਰਹੱਟੇ ਇੱਕ ਨੰਬਰ ਤੇ ਵੇ, ਦੋ ਨੰਬਰ ਤੇ ਕਰੋ ਇਹਨਾਂ ਨੂੰ। ਕਹਿੰਦੇ ਕਿਉਂ? ਕਹਿੰਦੇ ਇਹ ਮਰਨੋਂ ਮਰ ਜਾਂਦੇ ਨੇ, ਇਹ ਮੈਦਾਨ ਨਹੀਂ ਛੱਡਦੇ। ਸਾਡਾ ਇਤਿਹਾਸ ਪੜ੍ਹ ਕੇ ਵੇਖ ਲਓ, ਧੰਨ ਬਾਬਾ ਦੀਪ ਸਿੰਘ ਧੜ ਸੀਸ ਤੋਂ ਅਲੱਗ ਏ, ਮਰਨ ਤੋਂ ਬਾਅਦ ਵੀ ਬਾਬਾ ਦੀਪ ਸਿੰਘ ਜੰਗ ਵਿੱਚ ਲੜ ਰਿਹਾ। ਕਹਿੰਦੇ ਮਰਨ ਤੋਂ ਬਾਅਦ ਵੀ ਸੀਸ ਤਲੀ ਤੇ ਰੱਖ ਕੇ ਲੜ ਰਿਹਾ। ਇਹ ਸਾਡਾ ਇਤਿਹਾਸ ਏ, ਇਹ ਧੰਨ ਬਾਬਾ ਦੀਪ ਸਿੰਘ ਦਾ ਇਤਿਹਾਸ ਏ। ਕਹਿੰਦੇ ਅਸੀਂ ਇੱਕ ਨੰਬਰ ਤੇ ਆਂ। ਆਖੋ ਸਤਨਾਮ ਸੰਗਤ ਜੀ, ਉਸ ਮਹਾਪੁਰਖ ਦਾ ਫਿਰ ਗੋਲਬਾੜ ਦੇ ਮੈਦਾਨ ਵਿੱਚ ਬਹੁਤ ਯੁੱਧ ਹੋਇਆ।
ਸ਼੍ਰੀ ਵਾਹਿਗੁਰੂ।
ਉਸ ਤੋਂ ਬਾਅਦ ਬਾਬਾ ਜੀ ਗੁਰੂ ਰਾਮਦਾਸ ਮਹਾਰਾਜ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਪਹੁੰਚੇ ਨੇ। ਉੱਥੇ ਫਿਰ ਬਾਬਾ ਜੀ ਨੇ ਆਪਣਾ ਸੀਸ ਰੱਖਿਆ, ਆਖਿਆ ਗੁਰੂ ਰਾਮਦਾਸ ਤੇਰੇ ਦਰ ਤੇ ਕੋਈ ਫੁੱਲ ਭੇਟਾ ਕਰਦਾ, ਕੋਈ ਸੋਨਾ ਕੋਈ ਚਾਂਦੀ, ਤੇਰਾ ਦੀਪ ਸਿੰਘ ਸੀਸ ਲੈ ਕੇ ਆਇਆ, ਪ੍ਰਵਾਨ ਕਰੀਂ। ਕਹਿੰਦੇ ਜਿਵੇਂ ਸੀਸ ਰੱਖਿਆ, ਜਿਵੇਂ ਮੱਥਾ ਟੇਕਿਆ ਬਾਬਾ ਜੀ ਨੇ ਲੰਮੇ ਪੈ ਕੇ, ਉੱਥੇ ਬਾਬਾ ਜੀ ਦਾ ਸਰੀਰ ਠੰਡਾ ਹੋ ਗਿਆ। ਸ਼ਹੀਦਾਂ ਸਾਹਿਬ ਜਿੱਥੇ ਆਪਾਂ ਦਰਸ਼ਨ ਕਰਨੇ ਆ ਨਾ ਸੰਗਤ ਜੀ, ਉੱਥੇ ਸੰਸਕਾਰ ਹੋਏ ਆ। ਉੱਥੇ ਬਾਬਾ ਦੀਪ ਸਿੰਘ ਮਹਾਰਾਜ ਦਾ ਸੰਸਕਾਰ ਹੋਇਆ। ਜਿਹੜਾ ਸ਼ਹੀਦੀ ਬੁੰਗਾ ਆਪਾਂ ਵੇਖਦੇ ਆ ਨਾ ਦਰਬਾਰ ਸਾਹਿਬ ਪਰਕਰਮਾ ਦੇ, ਉੱਥੇ ਮੱਥਾ ਟੇਕਿਆ ਸੀਗਾ ਬਾਬਾ ਜੀ ਨੇ, ਉੱਥੇ ਸਰੀਰ ਠੰਡਾ ਹੋਇਆ ਸੀ। ਇਤਿਹਾਸਕਾਰ ਕਹਿੰਦਾ ਬਾਬਾ ਦੀਪ ਸਿੰਘ ਤੇਰੇ ਚ ਨਿਮਰਤਾ ਕਿੰਨੀ, ਤੇਰਾ ਕਿੰਨਾ ਪਿਆਰ ਗੁਰੂ ਰਾਮਦਾਸ ਨਾਲ। ਸੰਗਤ ਜੀ, ਬਾਬਾ ਦੀਪ ਸਿੰਘ ਦਰਬਾਰ ਸਾਹਿਬ ਦੇ ਅੰਦਰ ਜਾ ਕੇ ਵੀ ਮੱਥਾ ਟੇਕ ਸਕਦੇ ਸੀ। ਇਹ ਸੱਚ ਏ, ਜਿਹੜੇ ਉੱਥੇ ਤੱਕ ਆਸ ਕਿਉਂ ਨਹੀਂ ਗਏ? ਕਦੇ ਮਨ ਨਾ ਸੋਚਿਓ, ਉਹਨਾਂ ਨੂੰ ਪਤਾ ਸੀ ਕਿ ਮੇਰਾ ਗੁਰੂ ਰਾਮਦਾਸ ਬਾਪੂ ਬੜਾ ਦਿਆਲੂ ਏ, ਜੇ ਮੈਂ ਅੰਦਰ ਚਲਾ ਗਿਆ ਤੇ ਮੈਨੂੰ ਅੰਦਰ ਵੀ ਮੱਥੇ ਟਿਕਾਏਗਾ। ਜੇ ਬਾਹਰ ਪਰਕਰਮਾ 'ਚ ਸੰਗਤ ਮੈਨੂੰ ਮੱਥਾ ਟੇਕਦੀ ਏ, ਜੇ ਮੈਂ ਅੰਦਰ ਚਲਾ ਗਿਆ ਮੈਨੂੰ ਅੰਦਰ ਵੀ ਇਹਨੇ ਮੱਥਾ ਟਿਕਾਉਣਾ ਹੈ। ਮੈਂ ਆਪਣੇ ਪਿਓ ਦੀ ਬਰਾਬਰੀ ਨਹੀਂ ਕਰਨਾ ਹੈ, ਨਹੀਂ ਕਰਨੀ, ਨਹੀਂ ਕਰਨੀ। ਤੇ ਬਾਬਾ ਜੀ ਨੇ ਪਰਕਰਮਾ 'ਚ ਆਪਣਾ ਸੀਸ ਰੱਖ ਕੇ ਮੱਥਾ ਟੇਕਿਆ। ਉਹ ਵੀ ਅੱਜ ਵਾਲਾ ਸ਼ਹੀਦੀ ਦਿਹਾੜਾ ਹੈ। ਇੱਕ ਵਾਰੀ ਸਾਰੇ ਕਹਿ ਦੋ, ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਜਿੱਥੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪ੍ਰਕਾਸ਼ ਗੁਰਪੁਰਬ ਦੀਆਂ ਵਧਾਈਆਂ ਨੇ, ਉੱਥੇ ਬਾਬਾ ਦੀਪ ਸਿੰਘ ਮਹਾਰਾਜ ਜੀ ਦੀ ਸ਼ਹੀਦੀ ਨੂੰ ਕੋਟਾਨ ਕੋਟ ਵਾਰ ਨਮਨ ਹੈ, ਨਮਸਕਾਰ ਹੈ।
ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ।
ਮਹਾਂਪੁਰਸ਼ੋ ਕਿਰਪਾ ਕਰਿਓ, ਜੋੜੀ ਰੱਖਿਓ। ਤੁਸੀਂ ਤੇ ਸਰੀਰ ਛੱਡਿਆ, ਸਾਨੂੰ ਥੋੜਾ ਛੱਡਿਆ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਗਏ ਥੋੜਾ ਨੇ ਕਿਧਰੇ। ਬਾਬਾ ਦੀਪ ਸਿੰਘ ਮਹਾਰਾਜ, ਭਾਈ ਮਨੀ ਸਿੰਘ ਸਾਹਿਬ, ਭਾਈ ਮਤੀ ਦਾਸ ਗਏ ਥੋੜਾ ਨੇ। ਸੰਗਤ ਜੀ, ਜੇ ਉਹ ਚਲੇ ਗਏ ਤੇ ਫਿਰ ਆਪਾਂ ਕਿਸ ਜੋਗੇ ਆ? ਉਹਨਾਂ ਕਰਕੇ ਅਸੀਂ। ਇਹ ਨਿਸ਼ਾਨ ਸਾਹਿਬ ਲੱਗਾ ਨਾ ਬਾਹਰ, ਨਿਸ਼ਾਨ ਸਾਹਿਬ ਲੱਗਾ, ਗੁਰੂ ਘਰ ਦਾ ਨਿਸ਼ਾਨ ਸਾਹਿਬ ਹੈ ਨਾ। ਮੈਨੂੰ ਪੁੱਛੇ ਵੀ ਇਹ ਕੀ ਹੈ, ਮੈਂ ਕਹਿੰਦਾ ਹੁੰਦਾ ਸੀ ਨਿਸ਼ਾਨ ਸਾਹਿਬ ਅਸੀਂ ਲਾਇਆ। ਮੈਂ ਸੱਚੀ ਗੱਲ ਕਹਿਣਾ, ਮੈਂ ਕਹਿੰਦਾ ਸੀ ਨਿਸ਼ਾਨ ਸਾਹਿਬ ਅਸੀਂ ਲਾਇਆ, ਪਰ ਵਿੱਚ ਵਰਤ ਕੇ ਸੇਵਾ ਕਰਕੇ ਪਤਾ ਲੱਗਾ ਉਹਨਾਂ ਨੇ ਆਪ ਲਵਾਇਆ ਹੈ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਬੜੇ ਆਏ ਢਾਉਣ ਵਾਲੇ, ਅੱਜ ਵੀ ਝੂਲ ਰਿਹਾ, ਅੱਜ ਵੀ ਕਿਰਪਾ ਹੈ। ਇਸ ਕਰਕੇ ਸੰਗਤ ਜੀ, ਸ਼ਹੀਦਾਂ ਦਾ ਸਤਿਕਾਰ ਏ, ਉਹਨਾਂ ਦੇ ਚਰਨਾਂ ਤੇ ਨਮਸਕਾਰ ਏ। ਗੁਰੂ ਨਾਨਕ ਸਾਹਿਬ ਤੇਰੇ ਮਿੱਠੜੇ ਬੋਲਾਂ ਦੀ ਕਦਰ ਕਰਨ ਵਾਲਾ ਹੈ ਬਾਬਾ ਦੀਪ ਸਿੰਘ ਜੀ ਮਹਾਰਾਜ। ਤੇਰਾ ਲਾਡਲਾ ਏ ਬਾਬਾ ਦੀਪ ਸਿੰਘ ਜੀ ਮਹਾਰਾਜ। ਤੇਰੇ ਇੱਕ ਇੱਕ ਬਚਨ ਨੂੰ ਉਹਨੇ ਕਮਾਇਆ ਏ। ਇਹ ਸੱਚ ਏ। ਹੱਥੀਂ ਬਾਣੀ ਲਿਖੀ ਏ ਜੀ ਬਾਬਾ ਦੀਪ ਸਿੰਘ ਮਹਾਰਾਜ ਨੇ, ਹੱਥੀਂ ਬਾਣੀ ਲਿਖੀ, ਬਹੁਤ ਪ੍ਰਚਾਰ ਕੀਤਾ ਸਿੱਖੀ ਦਾ। ਕਿਸੇ ਨੇ ਆਖਿਆ ਬਾਬਾ ਦੀਪ ਸਿੰਘ ਨੇ ਵਿਆਹ ਨਹੀਂ ਕਰਵਾਇਆ। ਅਬਦੁਲ ਕਲਾਮ ਨੂੰ ਕਿਸੇ ਨੇ ਪੁੱਛਿਆ ਸੀਗਾ, ਰਾਸ਼ਟਰਪਤੀ ਨੂੰ, ਕਿਸੇ ਬੱਚੇ ਨੇ ਸਵਾਲ ਕੀਤਾ, ਬੱਚਿਆਂ ਨੂੰ ਬੜਾ ਪਿਆਰ ਕਰਦੇ ਸੀ, ਇੱਕ ਫੁੱਲਾਂ ਨੂੰ ਇੱਕ ਬੱਚਿਆਂ ਨੂੰ। ਇਹ ਸਾਧੂ ਦੀ ਵੀ ਬਿਰਤੀ ਹੁੰਦੀ, ਬੱਚਿਆਂ ਨਾਲ ਖੁਸ਼ ਰਵੇਗਾ, ਫੁੱਲਾਂ ਨਾਲ ਖੁਸ਼ ਰਵੇਗਾ। ਇਹ ਸੱਚ ਜਾਣਿਓ, ਕਮਾਈ ਵਾਲੇ ਹਿਰਦੇ ਦੀ ਸੋਚ ਇਦਾਂ ਦੀ ਹੁੰਦੀ ਏ। ਤੇ ਅਬਦੁਲ ਕਲਾਮ ਨੇ ਆਖਿਆ, ਬੇਟਾ ਮੈਨੇ ਕਭੀ ਸੋਚਾ ਹੀ ਨਹੀਂ ਵੀ ਸ਼ਾਦੀ ਕਰਨੀ, ਕਿਉਂਕਿ ਸੁੱਤੇ ਪਏ ਵੀ ਨਾ ਸੰਗਤ ਜੀ ਉਹ ਕੁਝ ਨਾ ਕੁਝ ਬਣਾਉਂਦੇ ਰਹਿੰਦੇ ਸੀ। ਉਹਨਾਂ ਨੇ ਔਜ਼ਾਰ ਆਪਣੇ ਕੋਲ ਰੱਖੇ, ਸੁੱਤੇ ਪਏ ਕੁਛ ਨਾ ਕੁਛ। ਅਬਦੁਲ ਕਲਾਮ ਸਾਹਿਬ ਸੁੱਤੇ ਪਏ ਕੁਝ, ਜਿਵੇਂ ਅੱਖ ਖੁੱਲਣੀ ਉਹਨਾਂ ਨੇ ਕੁਝ ਨਾ ਕੁਝ ਬਣਾਉਣ ਲੱਗ ਜਾਣਾ। ਬਾਬਾ ਦੀਪ ਸਿੰਘ ਦੀ ਸੋਚ ਵਿੱਚ ਕੁਛ ਆਇਆ ਹੀ ਨਹੀਂ, ਸਿਰਫ ਤੇ ਸਿਰਫ ਧੁਰ ਕੀ ਬਾਣੀ, ਰੱਬੀ ਬਾਣੀ, ਖਸਮ ਕੀ ਬਾਣੀ, ਇਲਾਹੀ ਬਾਣੀ, ਉਸ ਰੱਬ ਦੀ ਬਾਣੀ, ਬਸ ਹੋਰ ਕੁਝ ਨਹੀਂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ।